ਹਰਮਨ, ਕਿਵੇਂ ਲੱਗਦਾ ਮੈਚ ਤੋਂ ਜਦੋਂ ਫਾਈਨਲ ਤੋਂ ਪਹਿਲਾਂ ਗੱਲ ਹੋਈ, ਖੁਸ਼ੀ ਹੋਣੀ ਆ ਯਾਰ ਵੀ ਜੋ ਸੋਚਿਆ ਉਹ ਪੂਰਾ ਹੋ ਗਿਆ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਆ ਭਾਜੀ ਮੈਨੂੰ। ਆ ਇਹ ਰੀਝ ਹੀ ਹੁੰਦੀ ਆ ਹਰ ਇੱਕ ਦੇ ਕੱਪ ਦੇ ਬੈਸਟ ਨਿਕਲਣੀ, ਮੇਰੀ ਉਹ ਰੀਝ ਪੂਰੀ ਹੋਈ ਆ। ਮਹਾਰਾਜ ਅੱਗੇ ਅਰਦਾਸ ਕਰਦਾ ਸੱਟਾ ਪੇਟਾ ਵੀ ਬਚਾ ਆਈ ਆ ਜੀ।
ਕਿਆ ਬਾਤ ਹੈ। ਜਦੋਂ ਹੁਣ ਇਤਿਹਾਸ ਦੇ ਵਿੱਚ ਨਾਮ ਦਰਜ ਹੋ ਗਿਆ, ਕਿਉਂਕਿ ਇਕਾਨਵੇਂ ਤੋਂ ਲੈ ਕੇ ਵੱਖੋ ਵੱਖਰੇ ਖਿਡਾਰੀ ਬੈਸਟ ਨਿਕਲਦੇ ਰਹੇ ਆ, ਰੀਝ ਪੂਰੀ ਹੋਈ ਆ, ਪਰਿਵਾਰ ਵੀ ਹੁਣ ਖੁਸ਼ ਹੋਣਾ ਪੂਰਾ।
ਹਾਂਜੀ, ਚਲੋ ਇੱਕ ਜਿੱਦਾਂ ਮਤਲਬ ਹੁੰਦਾ ਨਹੀਂ ਆ ਕਿ ਇੱਥੇ ਰੀਝ ਹੁੰਦੀ ਆ ਇੱਕ ਨਿਕਲਣਾ, ਚਲੋ ਮੇਰਾ ਨਾਮ ਆ ਗਿਆ ਜੀ, ਇੱਥੇ ਵੀ ਮੈਂ ਨਿਕਲਿਆ ਵਾ। ਹਾਂਜੀ ਹਾਂਜੀ।
ਬਹੁਤ ਵਧੀਆ, ਬਹੁਤ ਵਧੀਆ। ਨਾਲ ਹੀ ਸ਼ੀਲੂ ਬੈਸਟ ਰਿਹਾ। ਸ਼ੀਲੂ ਵੀਰ, ਬਹੁਤ ਮੁਬਾਰਕਾਂ।
ਸ਼ੀਲੂ ਆਪਣਾ ਭਰਾ ਹੀ ਆ ਜੀ।
ਬਹੁਤ ਹਾਂ
ਮੁਬਾਰਕਾਂ ਜੀ, ਮੁਬਾਰਕਾਂ। ਪਹਿਲਾਂ ਤਾਂ ਰਾਮ ਰਾਮ ਭਾਈ ਸਾਰੇ ਭਾਈਆਂ ਨੇ, ਸਤਿ ਸ੍ਰੀ ਅਕਾਲ ਭਾਈ। ਤੇ ਭਾਈ ਮੁਬਾਰਕਾਂ ਹੋਗੀ ਭਾਈ ਸਾਹਿਬ ਇਹ ਤਾਂ।
ਇਹ ਬੋਲਣਾ ਭਾਈ ਨਹੀਂ ਆਉਂਦਾ।
ਸ਼ੀਲੂ ਵੀਰ, ਪਹਿਲਾਂ ਤਾਂ ਪਰਿਵਾਰ ਨੂੰ ਮੁਬਾਰਕਾਂ ਬਹੁਤ, ਕਿਉਂਕਿ ਇੱਕ ਕੈਨੇਡਾ ਕੱਪ ਦਾ ਬੈਸਟ ਰਹਿਣਾ ਵੱਡੀ ਗੱਲ ਆ। ਜਿਵੇਂ ਤੁਸੀਂ ਉਸ ਦਿਨ ਕਿਹਾ ਸੀ ਨਾ ਵੀ ਕਬੱਡੀ ਅੰਟਾਰੀਓ ਦੀ ਓਲੰਪਿਕ ਆ, ਵਾ ਇਹ ਓਲੰਪਿਕ ਆ ਅਸਲੀ ਜਿਹੜਾ ਕਬੱਡੀ ਦਾ।
ਹਾਂਜੀ ਹਾਂਜੀ, ਬਸ ਭਾਈ ਬਹੁਤ ਖੁਸ਼ੀ ਹੋਈ। ਇੱਕ तो हर एक प्लेयर की ਰੀਝ हो भाई, मैं ਕੈਨੇਡਾ ਕੱਪ ਦਾ ਬੈਸਟ ਆऊँ, यो इतिहास में लिखा था। हर एक भाई नाम बोले जहाँ भाई, ते एक यो ही हो भाई साहब बेस्ट लिख रहा है, एक चोट फिट ते बचा रहा है। ते बहुत बहुत धन्यवाद भाई, जितने चाहने वाले अपने, जितने प्यार करनी है, धन्यवाद भाई साहब सारे।
ਗੁਰਮੁਖ ਭਾਜੀ, ਅ ਦੋ ਮੁੰਡੇ ਯੂਨਾਈਟਿਡ ਬਰੈਂਪਟਨ ਦੇ ਹੁਣ ਕਹਿ ਸਕਦੇ ਆ ਬੈਸਟ ਨਿਕਲ ਗਏ, ਸੀਜ਼ਨ ਦਾ ਇਹ ਰਿਹਾ, ਹੁਣ ਕੈਨੇਡਾ ਕੱਪ ਦੇ ਬੈਸਟ ਰਹੇ।
ਨਹੀਂ, ਬਹੁਤ ਖੁਸ਼ ਆ ਬਈ ਅਸੀਂ, ਸਾਡੇ ਦੋਵੇਂ ਮੁੰਡੇ ਸੇ, ਸੀਤ ਲਹਿਰ ਵੀ ਸਾਡਾ ਮੁੰਡਾ ਨਿਕਲਿਆ। ਇਹ
ਇਹ ਭਾਈ ਜਿਹੜੀ ਸੀਤ ਲਹਿਰ ਦਾ ਬੜਾ ਵੱਡਾ ਰਾਜ ਆ ਜੀ, ਇਹ ਦੱਸ ਨਹੀਂ ਸਕਦੇ।
ਅੱਛਾ,
शीतलहर करके बेस्ट आए हैं।
ਸੀਤ ਲਹਿਰ ਕਰਕੇ ਬੈਠਾ ਹੈ।
ਕਿਆ ਬਾਤ ਹੈ।
ਹਾਂਜੀ ਹਾਂਜੀ।
ਮੌਂਟਰੀਅਲ ਕੱਪ ਦੇ ਵੀ। ਹਾਂ
ਮੌਂਟਰੀਆਲ ਕੱਪ ਵੀ ਵਿਨ ਕੀਤਾ ਅੱਜ, ਸਾਡੇ ਦੋਵੇਂ ਬੈਸਟ ਨਿਕਲਿਆ। ਸ਼ੀਲੂ ਵੀ ਤਿੰਨ ਸਾਲ, ਚੌਥਾ ਸਾਲ ਸੀਗਾ ਵੀ ਇਦਾਂ ਰਹਿੰਦਾ ਰਿਹਾ ਵੀ ਵਧੀਆ ਹੋਇਆ, ਤੇ ਹਰਮਨ ਵੀ ਲਾਸਟ ਈਅਰ ਇਹਦੇ ਸੱਟ ਲੱਗ ਗਈ ਸੀ ਪਿਛਲੇ ਸਾਲ, ਫਿਰ ਇਹ ਆਇਆ ਨਹੀਂ ਸੀਗਾ ਲਾਸਟ ਵੀ ਕੱਪ ਦੇ, ਇਸ ਸਾਲ ਇਹ ਬੈਸਟ। ਦੋਹਾਂ ਨੂੰ ਬਹੁਤ ਬਹੁਤ ਵਧਾਈਆਂ। ਸਾਡੀ ਕਲੱਬ ਯੂਨਾਈਟਿਡ ਬਰੈਂਪਟਨ ਸਪੋਰਟਸ ਦੇ ਸਾਰੇ ਮੈਂਬਰਾਂ ਨੂੰ ਬਹੁਤ ਬਹੁਤ ਵਧਾਈਆਂ।
ਭਾਜੀ, ਇੱਕ ਸੋਚਦੇ ਆ ਵੀ ਹਮੇਸ਼ਾ ਹੀ ਸਰਪ੍ਰਾਈਜ਼ ਹੋਇਆ ਜਦੋਂ ਕੈਨੇਡਾ ਕੱਪ ਦਾ ਬੈਸਟ, ਜਦੋਂ ਸੋਸ਼ਲ ਮੀਡੀਆ ਦੇਖਦੇ ਨਾ ਅੰਬਾ ਜਾਂ ਫਿਰ ਜ਼ਿਆਦਾ ਨਾਮ ਅੰਬੇ ਦਾ ਜਾਂ ਸੁਲਤਾਨ ਦਾ ਆ ਰਿਹਾ ਸੀਗਾ, ਪਰ ਹਰਮਨ ਨਿਕਲਿਆ ਵੀ ਵੀ ਇੱਕ ਕਿਸਮਤ, ਲੱਕ, ਸਭ ਕੁਝ ਜੁੜਿਆ ਮੈਨੂੰ ਲੱਗਦਾ।
ਨਹੀਂ, ਇਹ ਤਾਂ ਗੱਲ ਹੈਗੀ, ਪਰ ਸੈਮੀ ਫਾਈਨਲ ਦੇ ਵਿੱਚ ਉਹ ਜਿੱਦਾਂ ਚਾਰ ਜਣੇ ਕਬੱਡੀਆਂ ਪਾਉਂਦੇ ਸੀ, ਹਰਮਨ ਦੋ ਦੋ ਪਾ ਕੇ ਇਹਦੀਆਂ ਕਬੱਡੀਆਂ ਹੀ ਬਹੁਤ ਜ਼ਿਆਦਾ ਸੈਮੀ 'ਚ ਹੋ ਗਈਆਂ ਸੀਗੀਆਂ। ਇਹਦੀਆਂ ਉਨੱਤੀ ਦੇ ਵਿੱਚ ਸਤਾਈ ਨੰਬਰ, ਇਹ ਲੀਡ ਹੀ ਬਹੁਤ ਜ਼ਿਆਦਾ ਹੋ ਗਈ ਸੀਗੀ ਇਹਦੀ ਨੰਬਰਾਂ ਦੀ, ਫਿਰ ਇਹਨੇ ਸੈਮੀ 'ਚ ਬਹੁਤ ਜ਼ਿਆਦਾ ਕਬੱਡੀਆਂ ਪਾਤੀਆਂ ਉਹਦੇ ਕਰਕੇ।
ਹਰਮਨ, ਬਹੁਤ ਮੁਬਾਰਕਾਂ। ਪਹਿਲਾਂ ਹੀ ਇਹ ਸੋਚ ਕੇ ਆਇਆ ਸੀਗਾ ਤੇ ਸ਼ੁਰਲੀ ਹੈ ਕਬੱਡੀ ਦੀ।
ਮੈਂ ਭਾਈ ਤੁਹਾਨੂੰ ਆਖਿਆ ਜ਼ੋਰ ਲਾਉਣਾ ਵਾ ਅੱਗੇ, ਮਹਾਰਾਜ ਹੱਥ ਆ, ਸੀਤ ਲਹਿਰ ਆ ਭਾਜੀ ਪੂਰੀ।
ਹਾਂ ਹਾਂ, ਸੀਤ ਲਹਿਰ, ਸੀਤ ਲਹਿਰ ਕਾਇਮ ਆ। ਗੁਰਨੇਕ ਭਾਜੀ, ਬਹੁਤ ਮੁਬਾਰਕ।